ਦਲਾਲ ਕੌਮ ਦੇ ਸਾਡੇ ਵਿੱਚ ਨੇ। ਤੁਸੀਂ ਪਛਾਣਨੇ, ਦੇਖੋ, ਪਹਿਲਾਂ ਪਛਾਣਨੇ ਬਹੁਤ ਔਖੇ ਸੀ। ਔਰੰਗਾ ਆ, ਬਾਬਰ ਆ, ਮੱਸਾ ਰੰਗੜ ਆ, ਠੀਕ ਹੈ, ਮਹੰਤ ਨੇ, ਉਹ ਪਛਾਣਨੇ ਬਹੁਤ ਸੌਖੇ ਸੀ, ਸਾਡੇ ਦੁਸ਼ਮਣ ਸਾਡੇ ਸਾਹਮਣੇ ਸੀ। ਅੱਜ ਉਹ ਦੁਸ਼ਮਣ ਜਿਹੜੇ ਨੇ ਉਹ ਸਾਡੇ ਵਿੱਚ ਸਾਡੇ ਵਰਗੇ ਨੇ, ਤਾਂ ਚੰਗਾ ਹੋਊਗਾ ਵੀ ਤੁਸੀਂ ਅੱਖਾਂ ਖੋਲ੍ਹ ਲਓ। ਅਸੀਂ ਜਿਹਦੀ ਜਿਹਦੇ ਹੱਥ ਡੰਡਾ ਉਹਦੇ ਪਿੱਛੇ ਪਿੱਛੇ ਨਾ ਤੁਰੀਏ, ਕਿਉਂਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਰਵਾਉਣ ਵਾਲੇ ਉਹੀ ਸੀ ਜਿਹੜੇ ਟੱਬਰਾਂ ਨੂੰ ਜਾ ਕੇ ਉਹਦੇ ਸਰੋਪੇ ਪਾ ਰਹੇ ਨੇ।
ਆਪਣੀ ਸਾਰੀ ਜਿਹੜੀ ਆ ਗੱਲਬਾਤ ਉਹ ਰੱਖਦੇ ਆ। ਕਾਫੀ ਸਮਾਂ ਹੋ ਗਿਆ, ਅਸੀਂ ਬਸ ਇੱਕ ਦੋ ਬੁਲਾਰੇ ਸਾਡੇ ਹੋਰ ਆ ਜਿਨ੍ਹਾਂ ਨੇ ਪੰਜ ਪੰਜ ਸੱਤ ਸੱਤ ਮਿੰਟ ਜਿਹੜੀ ਗੱਲ ਰੱਖਣੀ ਆ। ਜੇ ਕਹੀਏ ਤਾਂ ਇਹਨਾਂ ਤੋਂ ਬਾਅਦ ਇੱਕੋ ਹੀ ਬੁਲਾਰਾ, ਉਸ ਤੋਂ ਬਾਅਦ ਮਨਜੀਤ ਸਿੰਘ ਜਿਹੜੇ ਆ ਸਾਡੀ ਜਥੇਬੰਦੀ ਦੇ ਪ੍ਰਧਾਨ ਆ, ਉਹ ਜਿਹੜਾ ਉਹ ਸਾਰਿਆਂ ਦਾ ਧੰਨਵਾਦ ਕਰਨਗੇ। ਤੇ ਆਪ ਜੀ ਨੇ ਬਸ ਦਸ ਪੰਦਰਾਂ ਮਿੰਟ ਦੇ ਲਈ ਜਿਹੜੀ ਹੈਗੀ ਆ ਉਹ ਸਮਾਂ ਦੇਣਾ ਆਪ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਸਭ ਤੋਂ ਪਹਿਲਾਂ ਗੁਰੂ ਪਿਆਰੀ ਸਤਿ ਸੰਗਤ ਜੀ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੌਪਿਕ ਹੈ ਜੀ ਭਾਰਤ ਦਾ ਸੰਵਿਧਾਨ। ਸਭ ਤੋਂ ਪਹਿਲਾਂ ਤਾਂ because ਸਾਰਾ ਕੁਝ ਵਕੀਲ ਸਾਹਿਬ ਨੇ ਐਕਸਪਲੇਨ ਕਰਤਾ, ਸਿਮਰਜੀਤ ਸਿੰਘ ਜੀ ਨੇ ਬਹੁਤ ਬਹੁਤ ਵਧੀਆ ਤਰੀਕੇ ਨਾਲ ਚੀਜ਼ਾਂ ਐਕਸਪਲੇਨ ਕੀਤੀਆਂ, ਕੀ ਕੁਝ ਅਸੀਂ ਸਹਿਆ ਆ, ਕੀ ਕੁਝ ਅਸੀਂ ਝੱਲਿਆ ਆ, ਕੀ ਕੁਝ ਅਸੀਂ ਹੱਡੀਂ ਹੰਢਾਇਆ ਆ, ਤੇ ਜੋ ਪਿੱਛੇ ਲਿਖਿਆ ਆ ਕਹਿਣੀ ਤੇ ਕਥਨੀ ਸੰਵਿਧਾਨ। ਸ਼ੁਰੂਆਤ ਇੱਥੋਂ ਕਰਦੇ ਹਾਂ, ਅਸੀਂ ਮੰਨਦੇ ਹਾਂ ਕਿ ਨਹੀਂ ਮੰਨਦੇ? ਤੁਸੀਂ ਪ੍ਰਵਾਨ ਕੀਤਾ ਹੈ ਸੰਵਿਧਾਨ ਭਾਰਤ ਦਾ ਕਿ ਨਹੀਂ ਕੀਤਾ? ਕਿਉਂਕਿ ਸਿੱਧੀ ਜਿਹੀ ਗੱਲ ਹੈ, ਇੱਕੋ ਹੀ ਐਗਜ਼ਾਮਪਲ ਬਹੁਤ ਜਣਿਆਂ ਨੇ ਪਹਿਲਾਂ ਵੀ ਦਿੱਤੀ ਹੈ, ਧਾਰਾ ਪੱਚੀ। ਵੀਰ ਨੇ ਬੜੇ ਵਧੀਆ ਤਰੀਕੇ ਐਕਸਪਲੇਨ ਕੀਤਾ, ਕੇਸਾਧਾਰੀ ਹਿੰਦੂ। ਜੈਨੀਆਂ ਬੋਧੀਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਸਿੱਖਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ ਹੈ ਵੀ ਉਹ ਕਦੀ ਨਹੀਂ ਪ੍ਰਵਾਨ ਕਰਨਗੇ, ਕਿਉਂਕਿ ਸਾਡਾ ਆਪਣਾ ਇੱਕ ਸੰਵਿਧਾਨ ਹੈਗਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਉਸ ਸੰਵਿਧਾਨ ਦੇ ਦਾਇਰੇ ਦੇ ਵਿੱਚ ਜਿਹੜਾ ਸਿੱਖ, ਅਸਲ ਸਿੱਖ, ਕਿਉਂਕਿ ਅੱਜ ਕੱਲ੍ਹ ਸਾਡੇ ਵਰਗੇ ਗਾਤਰੇ ਚੋਲੇ ਪਾ ਕੇ ਬੜੇ ਭੇਖੀ ਬਣੇ ਹੋਏ ਨੇ ਤੇ ਉਹ ਸਰਕਾਰਾਂ ਦੇ ਵਾੜੇ ਆ। ਅਸੀਂ ਬੇਸ਼ੱਕ ਕਹਿ ਦਈਏ ਸੁਮੇਧ ਸੈਣੀ ਬੁੱਚੜ ਸੀਗਾ, ਬੇਅੰਤ ਸਿੰਘ ਬੁੱਚੜ ਸੀਗਾ, ਜਾਂ ਉਮਰਾ ਨੰਗਲ ਬੁੱਚੜ ਸੀਗਾ, ਘੋਟਣਾ ਬੁੱਚੜ ਸੀਗਾ, ਹੋਣਗੇ, ਉਹਨਾਂ ਨੇ ਕੀਤੀਆਂ ਤਸ਼ੱਦਦਾਂ ਸਾਡੇ ਤੇ, ਪਰ ਉਹਨਾਂ ਨੂੰ ਹੁਕਮ ਦੇਣ ਵਾਲੇ ਅਸਲ ਬੁੱਚੜ ਸੀ ਜਾਂ ਕਰਨ ਵਾਲੇ ਅਸਲ ਬੁੱਚੜ ਸੀ, ਉਹ ਅਸੀਂ ਕਦੀ ਤੈਅ ਨਹੀਂ ਕੀਤਾ। ਸੋ ਇੰਡੀਅਨ ਕਨਸਟੀਟਿਊਸ਼ਨ ਦੀ ਜਿੱਥੇ ਤੱਕ ਗੱਲ ਕਰਦੇ ਹਾਂ, ਧਾਰਾ ਪੱਚੀ ਦੀ ਚਾਹੇ ਗੱਲ ਕਰੀਏ ਜਾਂ ਮਤਲਬ ਆਰਟੀਕਲ ਉੱਨੀ ਦੀ ਗੱਲ ਕਰੀਏ, ਮਤਲਬ ਜਦੋਂ ਕਹਿੰਦੇ ਕਿ ਸਾਨੂੰ ਬੋਲਣ ਦੀ ਖੁੱਲ੍ਹ ਆ, ਆਜ਼ਾਦੀ ਆ, ਉਹ ਵੀ ਖਤਮ ਆ। ਹੁਣੇ ਜੇ ਪਿੱਛੇ ਜਿਹੇ ਇਹਨਾਂ ਨੇ ਬ੍ਰੌਡਕਾਸਟ ਬਿੱਲ ਵੀ ਪਾਸ ਕੀਤਾ।
ਜਿਹੜੀ ਗੱਲ ਵੀਰ ਜੀ ਵੀ ਕਹਿ ਗਏ ਕਿ ਅੱਗੇ ਤੁਸੀਂ ਕਾਨਫਰੰਸਾਂ ਕਰਨ ਜੋਗੇ ਵੀ ਨਹੀਂ ਰਹੋਗੇ। ਹੁਣ ਤਾਂ ਅਸੀਂ, ਤੁਸੀਂ ਦੇਖਦੇ ਹੋ ਨਾ ਵੀ ਚਲੋ Preet Singh Saini ਚੈਨਲ ਦੇ ਉੱਤੇ ਐਸਜੀਪੀਸੀ ਦੇ ਖਿਲਾਫ ਬੋਲਦਾ, ਬੜਾ ਖੁੱਲ੍ਹ ਕੇ ਬੋਲਦਾ ਹੈ, ਠੀਕ ਹੈ ਜੀ। ਗੁਰਬਾਣੀ ਅਖੰਡ ਬਾਣੀ ਉੱਤੇ ਪ੍ਰੋਗਰਾਮ ਚੱਲਦੇ ਨੇ, ਸ਼ਹੀਦਾਂ ਦੇ ਚੱਲਦੇ ਨੇ, ਸ਼ਹੀਦ ਪਰਿਵਾਰਾਂ ਨੂੰ ਮਦਦ ਪਹੁੰਚ ਜਾਂਦੀ ਹੈ, ਲੋੜਵੰਦਾਂ ਤੱਕ ਅਸੀਂ ਮਤਲਬ ਮਦਦ ਪਹੁੰਚਾ ਦਿੰਦੇ ਹਾਂ, ਜਿਹਨਾਂ ਦੇ ਘਰਾਂ ਤੱਕ ਕੋਈ ਗਿਆ ਹੀ ਨਹੀਂ, ਜਿਹਨਾਂ ਦੇ ਪਰਿਵਾਰ ਆਪਣੇ ਵਾਰ ਦਿੱਤੇ ਇਸ ਮੁਲਕ ਦੇ ਉੱਤੋਂ ਜਾਂ ਇਸ ਪੰਜਾਬੀ ਖਿੱਤੇ ਦੇ ਉੱਤੋਂ ਜਾਂ ਆਪਣੀ ਹੋਂਦ ਬਚਾਉਣ ਵਾਸਤੇ। ਪਤਾ ਨਹੀਂ ਕਿੰਨੀਆਂ ਮਾਵਾਂ ਨੇ ਜਿਹਨਾਂ ਨੇ ਆਪਣੇ ਜਵਾਨ ਪੁੱਤ ਥਾਪੜਾ ਦੇ ਕੇ ਸੰਤਾਂ ਦੇ ਨਾਲ ਤੋਰੇ ਸੀ। ਪਤਾ ਨਹੀਂ ਕਿੰਨੇ ਬਾਪੂ ਅਜਿਹੇ ਨੇ ਜਿਨ੍ਹਾਂ ਨੇ ਮੁੱਛ ਫੁੱਟ ਗੱਭਰੂ ਥਾਪੜਾ ਦੇ ਕੇ ਤੋਰੇ ਸੀ ਵੀ ਪੁੱਤ ਪੰਜਾਬ ਦੀ ਹੋਂਦ ਬਚਾ ਲਓ, ਸਾਡਾ ਖਾਲਸਾ ਰਾਜ ਉੱਜੜ ਗਿਆ ਸੀ, ਸਾਡੇ ਆਪਣੀਆਂ ਦੀਆਂ ਬੇੜੀਆਂ 'ਚ ਵੱਟੇ ਪਏ ਸੀ। ਮਾਸਟਰ ਤਾਰਾ ਸਿੰਘ ਆਬਵੀਅਸ ਹੈ ਵੀ ਉਹ ਸੀਗਾ ਜਿਹਨੂੰ ਇੰਡੀਅਨ ਗਵਰਨਮੈਂਟ ਨੇ ਹੀ ਪ੍ਰੋਜੈਕਟ ਕੀਤਾ ਸੀਗਾ ਬਾਪੂ ਖੜਕ ਸਿੰਘ ਦੀ ਥਾਂ ਦੇ ਉੱਤੇ। ਤੀਹ ਦੇ ਵਿੱਚ ਆਂਦੇ ਹੀ ਅਕਾਲੀ ਦਲ ਦਾ ਵੀ ਪ੍ਰਧਾਨ ਬਣਾਤਾ ਤੇ ਐਸਜੀਪੀਸੀ ਦਾ ਵੀ ਪ੍ਰਧਾਨ ਬਣਾਤਾ। ਸਾਰਾ ਕੁਝ ਇੰਡੀਅਨ ਗਵਰਨਮੈਂਟ ਨੇ ਉਦੋਂ ਹੀ ਆਪਣੇ ਹੱਥ 'ਚ ਲੈ ਲਿਆ ਸੀ। ਸੰਤਾਲੀ 'ਚ ਫਿਰ ਅਸੀਂ ਕੀ ਭਾਲਦੇ ਸੀ ਕਿ ਸਾਨੂੰ ਕੀ ਮਿਲ ਜੂਗਾ? ਆ ਵੀਰ ਦੱਸ ਕੇ ਗਿਆ, ਜਰਾਇਮ ਪੇਸ਼ਾ ਖਿਤਾਬ ਦਿੱਤਾ ਸਾਨੂੰ ਸੰਤਾਲੀ 'ਚ। ਤੇ ਵਾਅਦਾ ਨਹਿਰੂ ਨੇ ਕੀ ਕੀਤਾ ਸੀ ਵੀ ਸਿੱਖਾਂ ਦੀ ਰਜ਼ਾਮੰਦੀ ਤੋਂ ਬਿਨਾਂ ਸੰਵਿਧਾਨ ਵੀ ਪਾਰਿਤ ਨਹੀਂ ਕੀਤਾ ਜਾਊਗਾ, ਸਭ ਤੋਂ ਸੁਹਿਰਦ, ਸਭ ਤੋਂ ਵਧੀਆ ਖਿੱਤਾ ਸਿੱਖਾਂ ਨੂੰ ਦਿੱਤਾ ਜਾਊਗਾ। ਜੇਕਰ ਇਹ ਗਾਂਧੀ ਦੇ ਵਰਡ ਸੀ ਵੀ ਜੇਕਰ ਸਿੱਖ ਅਨਕੰਫਰਟੇਬਲ ਹੁੰਦੇ ਨੇ ਜਾਂ ਉਹਨਾਂ ਨੂੰ ਲੱਗਦਾ ਹੈ ਵੀ ਉਹਨਾਂ ਤੇ ਕੋਈ ਤਸ਼ੱਦਦ ਹੋ ਰਹੀ ਹੈ ਤੇ ਆਪਣੀ ਸ਼ਮਸ਼ੀਰ ਦੇ ਜ਼ੋਰ ਦੇ ਉੱਤੇ ਸਿੱਖ ਆਪਣਾ ਹੱਕ ਲੈ ਸਕਦੇ ਨੇ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਇਹ ਅੱਜ ਅਸੀਂ ਸੁਣਾਉਂਦੇ ਆ, ਸਾਨੂੰ ਬੜਾ ਵਧੀਆ ਲੱਗਦਾ ਸੁਣਦੇ ਹੋਏ, ਪਰ ਕੀ ਉਹ ਗੱਲਾਂ ਤੁਸੀਂ ਅੱਜ ਕਰ ਸਕਦੇ ਹੋ? ਤੁਹਾਨੂੰ ਉਹ ਚੀਜ਼ਾਂ ਕਰਨ ਦਾ ਅਧਿਕਾਰ ਹੈ। ਅੱਜ ਮੈਂ ਉਰੇ ਬੈਠ ਕੇ ਬੋਲ ਰਿਹਾ ਹਾਂ, ਹੋ ਸਕਦਾ ਛੇ ਮਹੀਨੇ ਤੋਂ, ਕਿਉਂਕਿ ਜਿਹੜਾ ਬ੍ਰੌਡਕਾਸਟ ਬਿੱਲ ਇਹਨਾਂ ਨੇ ਪਾਸ ਕੀਤਾ ਉਹਦੇ ਵਿੱਚ ਕਲੀਅਰਲੀ ਲਿਖਿਆ ਹੈ, ਇਹਨਾਂ ਨੇ ਰੂਲਸ ਐਂਡ ਰੈਗੂਲੇਸ਼ਨਸ ਲਿਸਟਿੰਗ ਕਰਨੀ ਹੈ ਵੀ ਤੁਸੀਂ ਕਿਸ ਟੌਪਿਕ ਉੱਤੇ ਕਿਸ ਬਾਰੇ ਕਿਸ ਹੱਦ ਤੱਕ ਬੋਲ ਸਕਦੇ ਹੋ। ਉਹਦੇ ਵਿੱਚ ਸ਼ਬਦ ਅੰਡਰਲਾਈਨ ਹੋਣਗੇ। ਜਿੱਦਾਂ ਵਕੀਲ ਸਾਹਿਬ ਬੈਠੇ ਨੇ, ਇਹਨਾਂ ਨੂੰ ਪਤਾ ਵੀ ਅਸੀਂ ਜਿਹੜੀਆਂ ਗੱਲਾਂ ਬੋਲਦੇ ਹਾਂ ਨਾ, ਸਿਰਫ ਅਸੀਂ ਸ਼ਬਦ ਬਦਲਣਾ ਹੋਊਗਾ, ਉਸ ਗੱਲ ਦਾ ਮਤਲਬ ਬੇਸ਼ੱਕ ਉਹ ਹੋਵੇ। ਉਦਾਂ ਹੀ ਜਿਹੜੀਆਂ ਚੀਜ਼ਾਂ ਇੰਡੀਅਨ ਸਟੇਟ ਦੇ ਖਿਲਾਫ ਅਸੀਂ ਯੂਜ਼ ਕਰਦੇ ਹਾਂ, ਠੀਕ ਹੈ, ਉਹ ਚੀਜ਼ਾਂ ਇਹਨਾਂ ਨੇ ਅੰਡਰਲਾਈਨ ਕਰ ਦੇਣੇ ਵੀ ਜਿਹੜਾ ਵੀ ਐਂਕਰ, ਜਿਹੜਾ ਵੀ ਹੋਸਟ, ਜਿਹੜਾ ਵੀ ਬੁਲਾਰਾ ਆਹ ਸ਼ਬਦ ਬੋਲਦਾ ਆ, ਫਿਰ ਇਹਨਾਂ ਦੀ ਮਰਜ਼ੀ ਹੈ, ਕਿਉਂਕਿ ਆਪਣੇ ਚੰਮ ਦੀਆਂ ਚਲਾਉਣਗੇ, ਸਰਕਾਰਾਂ ਇਹਨਾਂ ਦੀਆਂ ਤੁਹਾਡੇ ਤੇ ਯੂਏਪੀਏ ਲਾਉਣ ਜਾਂ ਉਹ ਪਿੱਛੇ ਬੈਠੇ ਹੋਏ ਨੇ, ਠੀਕ ਹੈ ਜੀ, ਐਨਐਸਏ ਲਾਉਣ, ਤੁਸੀਂ ਕੱਖ ਨਹੀਂ ਕਰ ਸਕਦੇ। ਜਿੱਦਾਂ ਯੂਪੀ ਐਮਪੀ ਵੱਲ ਐਗਜ਼ਾਮਪਲ ਹੁਣੀ ਦੇ ਗਏ ਵੀ ਉੱਥੇ ਚਾਹੇ ਕਿਸੇ ਕੋਲ ਝੋਲਾ ਭਰਿਆ ਹੋਇਆ ਬੰਦੂਕਾਂ ਦਾ ਮਿਲ ਜੇ, ਆਰਮਜ਼ ਐਕਟ ਲਾ ਕੇ ਚਾਰ ਮਹੀਨੇ ਦੇ ਵਿੱਚ ਬਾਹਰ ਹੁੰਦੇ ਆ ਬੰਦੇ। ਇੱਥੇ ਆਪ ਤੁਸੀਂ ਦੇਖ ਲਓ, ਸੁਧੀਰ ਸੂਰੀ ਵਰਗਾ ਹੱਥ 'ਚ ਬੰਦੂਕ ਫੜ ਕੇ ਚਾਹੇ ਪ੍ਰੈਸ ਕਾਨਫਰੰਸ ਕਰ ਦੋ ਨੌਜਵਾਨਾਂ ਨੂੰ ਕਹਿੰਦਾ ਹੋਇਆ ਕਿ ਨੌਜਵਾਨੋ ਮੋਟੇ ਮਹਿੰਗੇ ਮੋਟਰਸਾਈਕਲ ਨਾ ਖਰੀਦੋ, ਹਥਿਆਰ ਖਰੀਦੋ, ਲਾਇਸੈਂਸ ਤੁਹਾਨੂੰ ਅਸੀਂ ਬਣਾ ਕੇ ਦੇਵਾਂਗੇ।
ਤੇ ਫਿਰ ਜਦੋਂ ਸਾਡੇ ਵਰਗੇ ਪੱਤਰਕਾਰ ਜਾ ਕੇ ਕੈਪਟਨ ਦੀ ਹਿੱਕ ਤੇ ਗੋਡਾ ਧਰ ਕੇ ਪੁੱਛਣ ਵੀ ਇਹਨੂੰ ਦੋ ਟਕੇ ਦੇ ਬੰਦੇ ਨੂੰ ਅਧਿਕਾਰ ਕਿਹਨੇ ਦਿੱਤਾ ਅਸਲੇ ਦੇ ਲਾਇਸੈਂਸ ਬਣਾਉਣ ਦਾ, ਤੇ ਉਦੋਂ ਸਾਡੇ ਉੱਤੇ ਹਮਲੇ ਹੁੰਦੇ ਨੇ। ਤਾਂ ਫਿਰ ਤੁਸੀਂ ਕਿੱਥੋਂ ਆਜ਼ਾਦ ਹੋ? ਦੋਹਰੇ ਮਾਪਦੰਡ ਸਾਨੂੰ ਆਪ ਤੇ ਤੈਅ ਕਰਨੇ ਪੈਂਦੇ ਨੇ। ਹਿਟਲਰ ਨੇ ਚਾਹੇ ਚੈਂਬਰਾਂ 'ਚ ਵਾੜ ਵਾੜ ਕੇ ਉਦੋਂ ਲੋਕ ਆਪਣੇ ਦੁਸ਼ਮਣ ਫੂਕੇ ਹੋਣ, ਸਾਡੇ ਵਾਲਿਆਂ ਨੇ ਜੋ ਸਾਡੇ ਨਾਲ ਕੀਤਾ ਤੁਸੀਂ ਉਹ ਭੁੱਲ ਗਏ। ਔਰੰਗੇ ਨੇ ਅਗਰ ਬੰਦ-ਬੰਦ ਸਾਡੇ ਉਦੋਂ ਕਟਵਾਏ ਗਏ, ਤਾਂ ਆਹ ਜਿਹੜੇ ਸਾਡੇ ਹੁਣ ਸੀ ਚੁਰਾਸੀ ਤੋਂ ਬਾਅਦ ਜੋ ਘਾਣ ਹੋਇਆ, ਤੁਸੀਂ ਮੇਰੇ ਪਰਸੋਂ ਹੀ ਮੇਰੇ ਚੈਨਲ ਤੇ ਇੱਕ ਸਿੰਘ ਦੀ ਇੰਟਰਵਿਊ ਪਈ ਹੈ, ਕਹਿੰਦਾ ਮੈਂ ਆਪਣੇ ਪਿੰਡੇ ਤੇ ਲੱਗਿਆ ਸੱਟਾਂ ਮੈਂ ਕਿਹਾ ਭੁਲਾ ਜਾਵਾਂਗਾ, ਜਿੰਨਾ ਮੈਨੂੰ ਕੁੱਟਿਆ, ਜਿੰਨਾ ਮੈਨੂੰ ਟੌਰਚਰ ਕੀਤਾ ਜਾਂ ਗੁਪਤ ਅੰਗਾਂ ਨਾਲ ਮੇਰੇ ਛੇੜਖਾਨ ਕੀਤੀ ਮੇਰੇ, ਕਹਿੰਦਾ ਮੈਂ ਉਹ ਭੁੱਲ ਜਾਵਾਂਗਾ, ਪਰ ਕਹਿੰਦਾ ਮੈਂ ਥਾਣੇ ਦੇ ਵਿੱਚ ਵਾਪਰੀ ਇੱਕ ਚੀਜ਼ ਮੈਨੂੰ ਨਹੀਂ ਲੱਗਦਾ ਮਰਨ ਤੱਕ ਭੁੱਲਾਂਗਾ। ਕਹਿੰਦਾ ਮੇਰੇ ਮੈਨੂੰ ਮੇਰੀ ਰੂਹ ਕੰਬਦੀ ਹੈ ਕਿ ਭੈਣ ਤੇ ਭਰਾ ਆਹਮਣੇ ਸਾਹਮਣੇ ਖੜੇ ਕਰਕੇ ਨੰਗੇ ਕੀਤੇ ਗਏ ਸੀ। ਉਸ ਤੋਂ ਬਾਅਦ ਜ਼ਬਰਦਸਤੀ ਭਰਾ ਨੇ ਅੱਖਾਂ ਬੰਦ ਕਰਕੇ ਮੁੱਠਾਂ ਘੋਟ ਲੀਆਂ, ਜ਼ਬਰਦਸਤੀ ਚੱਕ ਕੇ ਭਰਾ ਨੂੰ ਭੈਣ ਲੰਮੀ ਪਾ ਕੇ ਉੱਤੇ ਪਾਇਆ ਗਿਆ। ਹੁਣ ਇਹ ਉਹ ਇੰਤਹਾ ਆ ਬੇਸ਼ਰਮੀ ਦੀ, ਇਹ ਉਹ ਮੰਜ਼ਰ ਹੈ ਜਿਸ ਨੂੰ ਦੇਖ ਕੇ ਉਹ ਜਿਹੜੇ ਵੀ ਧਰਮ ਦਾ ਪਰਮਾਤਮਾ ਉੱਤੇ ਬੈਠਾ, ਕਿਉਂਕਿ ਅਸੀਂ ਕਹਿੰਦੇ ਹਾਂ ਗੋਡ is one, ਉਹ ਰੱਬ ਇੱਕੋ ਹੀ ਆ। ਮਖੌਟੇ ਜਿੱਦਾਂ ਉਰੇ ਇੱਕ ਇੱਕ ਸਿੱਖਾਂ ਦੇ ਵਿੱਚ ਪਾੜ ਪਾਤੇ, ਮੁਸਲਮਾਨਾਂ 'ਚ ਪਾੜ ਪਾਤੇ, ਬੋਧੀਆਂ ਜੈਨੀਆਂ 'ਚ ਪਾੜ ਪਾਤੇ, ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਧਾਰਾ ਦੇ ਅਧੀਨ ਲਿਆ ਕੇ ਕੇਸਾਧਾਰੀ ਹਿੰਦੂ ਨੱਪਤਾ, ਤੁਹਾਨੂੰ ਰੱਖਤਾ ਉੱਥੇ ਵੀ ਤੁਸੀਂ ਇੱਕ ਨਾ ਹੋ ਸਕੇ। ਪਰ ਇਹਨਾਂ ਨੇ ਗਿਆਰਾਂ ਸੌ ਸਾਲ ਦੀ ਜਿਹੜੀ ਗੁਲਾਮੀ ਝੱਲੀ ਉਹ ਇਹ ਭੁੱਲ ਗਏ ਕਿਉਂ ਝੱਲੀ ਆ। ਇਹਨਾਂ ਦੇ ਆਹੀ ਜਿਹੜਾ ਪੰਡਿਤ ਸ਼ੂਦਰ ਵੈਸ਼ੇ ਇਹਨਾਂ ਨੇ ਜਿਹੜੀ ਚੀਜ਼ ਪਾਈ ਸੀ ਨਾ, ਕਸ਼ੱਤਰੀਏ ਅਲੱਗ-ਅਲੱਗ ਜਿਹੜੇ ਇਹਨਾਂ ਨੇ ਕੁਨਬੇ ਬਣਾਏ ਸੀ, ਉਹ ਸਭ ਤੋਂ ਵੱਡਾ ਕਾਰਨ ਸੀ ਇਹਨਾਂ ਨੂੰ ਜਿਹੜਾ ਗਿਆਰਾਂ ਸੌ ਸਾਲ ਦੀ ਗੁਲਾਮੀ ਝੱਲਣੀ ਪਈ, ਕਿਉਂਕਿ ਸਿਰਫ ਕਸ਼ੱਤਰੀਏ ਸੀਗੇ ਜਿਹੜੇ ਲੜ ਸਕਦੇ ਸੀਗੇ, ਹੋਰ ਕਿਸੇ ਨੂੰ ਤਾਂ ਹੱਕ ਹੀ ਨਹੀਂ ਸੀਗਾ ਹਥਿਆਰ ਚੱਕ ਕੇ ਲੜਨ ਦਾ। ਵੈਸ਼ ਜਿਹੜੇ ਸੀਗੇ ਉਹਨਾਂ ਨੂੰ ਸੀ ਤੁਸੀਂ ਬਿਜ਼ਨਸ ਕਰੋ, ਖਾਣ ਪੀਣ ਦਾ ਤੁਸੀਂ ਇੰਤਜ਼ਾਮ ਕਰਨਾ, ਸ਼ੂਦਰ ਤੁਸੀਂ ਸਫਾਈਆਂ ਕਰੋ, ਤੇ ਪਾਂਡੇ ਆਰਾਮ ਨਾਲ ਬੈਠੇ ਹੋਏ ਸੀ। ਤੇ ਇੱਕ ਸੌ ਇੱਕ ਪਰਸੈਂਟ ਕਹਿੰਦਾ ਪਾਂਡੇ ਜਿਹੜੇ ਬਣ ਕੇ ਬੈਠੇ ਉਹ ਭਾਰਤ ਦੇ ਮੂਲ ਨਿਵਾਸੀ ਵੀ ਨਹੀਂ ਹੋਣਗੇ। ਤੁਸੀਂ ਚੈੱਕ ਕਰ ਲਿਓ ਜਾ ਕੇ, ਡੀਐਨਏ ਕਰਵਾ ਲਿਓ। ਇਹਨਾਂ ਦੇ ਬਥੇਰੇ ਸਨਾਤਨ ਜਿਹੜੇ ਸਨਾਤਨ ਦੇ ਅਸਲ ਗੁਰੂ ਨੇ ਉਹ ਨਕਾਰਦੇ ਨੇ ਇਹਨਾਂ ਨੂੰ। ਮਨੂ ਸਿਮਰਤੀ ਇਹ ਜਿਹੜੇ ਹਿਸਾਬ ਦੇ ਨਾਲ ਪ੍ਰਚਾਰ ਰਹੇ ਨੇ, ਇਹ ਆਪਣਾ ਆਪ ਸਵਾਰਨ ਵਾਸਤੇ ਪ੍ਰਚਾਰ ਰਹੇ ਨੇ, ਕਿਉਂਕਿ ਉਦੋਂ ਅਗਰ ਕਸ਼ੱਤਰੀਏ ਜਦੋਂ ਲੜੇ, ਹਕੂਮਤਾਂ ਚੜੀਆਂ, ਉਹ ਸਾਰੇ ਮਰ ਗਏ, ਤੇ ਉਸ ਤੋਂ ਬਾਅਦ ਵੈਸ਼ ਤੇ ਸ਼ੂਦਰ ਬਚੇ ਸੀਗੇ। ਪਾਂਡੇ ਤਾਂ ਪਹਿਲਾਂ ਹੀ ਤੁਬਕ ਕੇ ਬੈਠੇ ਸੀ। ਉਸ ਤੋਂ ਵੈਸ਼ ਤੇ ਕਸ਼ੱਤਰੀਏ ਨੇ ਛਿੱਤਰ ਖਾਦੇ, ਰਾਜ ਭਾਗ ਗਿਆ ਹੱਥੋਂ। ਆ ਜਿਹੜੀ ਹੁਣ ਨਵੀਂ ਸੰਸਦ ਬਣੀ ਹੈ, ਉੱਥੇ ਜਿਹੜੀ ਸੌੜ ਦਿੱਤੀ ਗਈ ਸੀ ਮੋਦੀ ਨੂੰ, ਇੱਕ ਛੜੀ ਜਿਹੀ ਦਿੱਤੀ ਗਈ ਸੀ ਨਾ, ਬੜੀ ਤੁਸੀਂ ਅਖਬਾਰਾਂ 'ਚ ਦੇਖੀ ਹੋਣੀ ਹੈ, ਉਹਦਾ ਇਤਿਹਾਸ ਸ਼ਾਇਦ ਬਹੁਤ ਘੱਟ ਜਾਣਿਆਂ ਨੂੰ ਪਤਾ ਹੋਵੇ ਕੀ ਹੈ। ਉਹ ਲਾਸਟ ਹਿੰਦੂ ਸ਼ਾਸਕ ਜਿਹੜਾ ਸੀ ਚੌਲ ਵੰਸ਼ ਦਾ, ਆਖਰੀ ਹਿੰਦੂ ਸ਼ਾਸਕ, ਉਹ ਉਹਦੀ ਸੌੜ ਸੀ। ਹੁਣ ਉਹਦਾ ਮਤਲਬ ਸਮਝਦੇ ਹੋ? ਤੇ ਸਾਡੀ ਜਿਹੜੀ ਰਾਸ਼ਟਰਪਤੀ ਹੈ ਉਹਨੂੰ ਉਸ ਮਤਲਬ ਸਮਾਗਮ ਦੇ ਵਿੱਚ ਅੰਦਰ ਤੱਕ ਨਹੀਂ ਆਉਣ ਦਿੱਤਾ ਗਿਆ। ਪਾਂਡਿਆਂ ਨੇ ਪੂਰੇ ਵਿਧੀ ਵਿਧਾਨ ਦੇ ਨਾਲ ਮੰਤਰ ਉਚਾਰਨ ਕਰਕੇ, ਹਵਨ ਕਰਕੇ ਉਹ ਸੌੜ ਉਹਨੂੰ ਦਿੱਤੀ ਗਈ। ਇਹਦਾ ਅਰਥ ਸਮਝਦੇ ਹੋ?
ਜਿਹੜਾ ਇਹ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਉਹਦੀ ਸ਼ੁਰੂਆਤ ਉਹ ਸ਼ੁਰੂ ਹੋ ਗਿਆ। ਪਹਿਲੀ ਉਹ ਸੀ, ਦੂਸਰੀ ਰਾਮ ਮੰਦਰ, ਤੀਸਰੀ ਅੱਗੇ ਹੁਣ ਜਿਹੜੀ ਤੁਹਾਡੀ ਅਭਿਵਿਅਕਤੀ ਦੀ ਆਜ਼ਾਦੀ ਜਿਹੜੀ ਇਹ ਕਹਿੰਦੇ ਨੇ ਨਾ, ਉਹ ਤੇ ਇਹਨਾਂ ਨੇ ਅੰਗੂਠਾ ਰੱਖਣਾ ਆ। ਆਹ ਸਾਡੇ ਸਿੰਘ ਬੰਦੀ ਸਿੰਘ ਦਹਾਕਿਆਂ ਤੋਂ ਅੰਦਰ ਨੇ, ਇਹਨਾਂ ਵਾਸਤੇ ਕੋਈ ਨਹੀਂ। ਬੇਸ਼ੱਕ ਬੜੇ ਜਣੇ ਕਹਿਣਗੇ ਕੇਸ ਅਲੱਗ-ਅਲੱਗ ਨੇ, ਰਾਮ ਰਹੀਮ ਉਹਨੂੰ ਕਿੱਦਾਂ ਪਰੋਲਾਂ ਮਿਲ ਜਾਂਦੀਆਂ ਨੇ, ਸਾਡੇ ਵਾਲਿਆਂ ਨੇ ਅਜਿਹੇ ਕਿਹੜੇ ਗੁਨਾਹ ਕੀਤੇ, ਉਹ ਤਾਂ ਸਾਰੇ ਸਾਬਿਤ ਹੋਏ ਆ, ਬਲਾਤਕਾਰ ਸਾਬਿਤ ਹੋਏ ਆ ਉਹਦੇ, ਨਪੁੰਸਕ ਕਿੰਨੇ ਬੰਦੇ ਕੀਤੇ ਸਾਬਿਤ ਹੋਏ ਆ, ਕਤਲ ਕਿੰਨੇ ਕੀਤੇ ਸਾਬਿਤ ਹੋਏ ਆ, ਪੱਤਰਕਾਰ ਮਾਰਿਆ ਉਹ ਸਾਬਿਤ ਹੋਇਆ ਆ। ਪਰ ਸਾਡੇ ਵਾਲਿਆਂ ਨੇ ਤਾਂ ਮਤਲਬ ਇੱਕ ਬੁੱਚੜ ਨੂੰ ਮਾਰਿਆ ਤੇ ਕਿੰਨੇ ਅੰਦਰ ਤੁੰਨੇ ਆ, ਤੇ ਉਹਨਾਂ ਤੇ ਤਰਸ ਦੇ ਆਧਾਰ ਤੇ ਉਹਨਾਂ ਦੇ ਮਤਲਬ ਉਹਨਾਂ ਤੋਂ ਤਰਸ ਵੀ ਨਹੀਂ ਉਹਨਾਂ ਦੇ ਆਉਣਾ। ਤੇ ਜਿਹੜੇ ਪੁਲਿਸ ਵਾਲੇ ਨੌਜਵਾਨੀ ਪੰਜਾਬ ਦੀ ਮਾਰ ਕੇ ਗਏ ਆ, ਜਿਹਨਾਂ ਤੇ ਸਭ ਕੁਝ ਫਾਈਲ ਵੀ ਹੋ ਗਿਆ, ਸਾਬਿਤ ਵੀ ਹੋ ਗਏ, ਸਜ਼ਾਵਾਂ ਕੱਟਣ, ਉਹਨਾਂ ਤੋਂ ਉਹਨਾਂ ਦੇ ਉੱਤੇ ਚਾਰ ਦਿਨਾਂ 'ਚ ਤਰਸ ਆ ਜਾਂਦਾ, ਉਹ ਯੂਪੀ ਨੂੰ ਰਵਾਨਾ ਹੋ ਜਾਂਦੇ ਨੇ ਆਪਣੇ ਘਰਾਂ ਨੂੰ, ਚਾਰ ਸਾਲਾਂ ਦੇ ਵਿੱਚ ਉਹਨਾਂ ਨੂੰ ਰਿਹਾਈ ਮਿਲ ਜਾਂਦੀ ਹੈ। ਸੋ ਇਹ ਜਿਹੜੇ ਦੋਹਰੇ ਮਾਪਦੰਡ ਚੱਲਣਗੇ ਨਾ, ਇਹ ਦੋਹਰੇ ਮਾਪਦੰਡਾਂ ਨੇ ਕਿਤੇ ਨਾ ਕਿਤੇ ਤਾਂ ਚੰਗਾੜੀ ਲਾਣੀ ਆ। ਤੇ ਸਿੱਧੀ ਜਿਹੀ ਗੱਲ ਇਹ ਹੈ ਵੀ ਸਾਨੂੰ ਢਹਿੰਦੀ ਕਲਾ ਵੱਲ ਜਾਣ ਦੀ ਲੋੜ ਨਹੀਂ ਹੈ। ਅਸੀਂ ਖਾਲਸਾ ਰਾਜ ਦੇ ਵਾਰਸ ਸੀ, ਹੈਗੇ ਆ ਤੇ ਰਹਾਂਗੇ, ਤੇ ਇਹ ਦੁਨੀਆ ਮੰਨਦੀ ਹੈ। ਬਹੁਤ ਜਣਿਆਂ ਨੂੰ ਇਹ ਲੱਗਦਾ ਵੀ ਅਸੀਂ ਬਹੁਤ ਕੁਝ ਆਪਣਾ ਗਵਾ ਲਿਆ ਆ। ਗਵਾਇਆ ਕਿਉਂ ਆ ਅਸੀਂ? ਕਿਉਂਕਿ ਸਾਡੇ 'ਚ ਕੁਝ ਹੈਗਾ ਤਾਂ ਇਹਨਾਂ ਦੀ ਜਾਨ ਸਾਡੇ ਤੋਂ ਨਿਕਲਦੀ ਹੈ। ਸਿਰਫ ਤੇ ਸਿਰਫ ਸਿੱਖਾਂ ਨੂੰ ਹੀ ਕਿਉਂ ਇਹ ਨਿਸ਼ਾਨਾ ਬਣਾਉਂਦੇ ਨੇ, ਕਿਸੇ ਹੋਰ ਨੂੰ ਕਿਉਂ ਨਹੀਂ ਇੰਨੀ ਬੁਰੀ ਤਰ੍ਹਾਂ ਤਰ੍ਹਾਂ ਨਾਲ ਨਿਸ਼ਾਨਾ ਬਣਾਉਂਦੇ? ਆ ਹੁਣੀ ਕਹਿ ਕੇ ਹਟਿਆ ਪੈ, ਮਤਲਬ ਅਗਰ ਕਿਹਾ ਜਾਵੇ ਭਾਰਤ ਦੇ ਵਿੱਚ ਤਕਰੀਬਨ ਪੈਂਤੀ ਕਰੋੜ ਪੋਪੂਲੇਸ਼ਨ ਮੁਸਲਮਾਨਾਂ ਦੀ ਆ, ਪਰ ਇਹਨਾਂ ਨੂੰ ਦੋ ਪਰਸੈਂਟ ਸਿੱਖ ਹੀ ਕਿਉਂ ਚੁੱਭਦੇ ਆ? ਕਿਉਂਕਿ ਇਹਨਾਂ ਨੂੰ ਪਤਾ ਆ ਵੀ ਨੇਜੇ ਤੇ ਸਿਰ ਟੰਗ ਕੇ ਲਿਜਾਣ ਵਾਲੇ ਸਿੱਖ ਹੀ ਨੇ। ਜੇ ਇਹਨਾਂ ਦੇ ਇਸ਼ਟ ਸਥਾਨ 'ਚ ਅਸੀਂ ਵੜ ਗਏ, ਟੈਂਕ ਤੋਪਾਂ ਚਾੜੀਆਂ, ਤੇ ਇਹਨਾਂ ਨੇ ਡੇਢ ਸੌ ਦਿਨ ਤੋਂ ਬਾਅਦ ਉਹ ਸਾਡਾ ਪ੍ਰਧਾਨ ਮੰਤਰੀ ਹੋਵੇ ਚਾਹੇ ਰਾਸ਼ਟਰਪਤੀ ਹੋਵੇ, ਜਿਉਂਦਾ ਨਹੀਂ ਛੱਡਣਾ। ਤੇ ਉਹ ਇਤਿਹਾਸ ਆ ਕਿੰਨੇ ਟੰਗੇ ਆ ਜਿਨ੍ਹਾਂ ਨੇ ਦਰਬਾਰ ਸਾਹਿਬ ਵੱਲ ਅੱਜ ਤੱਕ ਅੱਖਾਂ ਚੱਕੀਆਂ ਸੀ, ਦੇਖਿਆ ਸੀ। ਸੋ ਨਾਲ ਹੀ ਅਮਰੀਕਾ ਦਾ ਇੱਕ ਖੂਫੀਆ ਏਜੰਟ ਰਿਹਾ ਆ, ਉਹਨੂੰ ਕਹਿ ਸਕਦੇ ਆ ਵੀ ਬੌਬ ਆਥਰ ਦੀ ਮੈਂ ਤੁਹਾਨੂੰ ਦੱਸਦਾ, ਬਹੁਤ ਚਰਚਾ ਦੇ ਵਿੱਚ, ਸ਼ਾਇਦ ਵਕੀਲ ਸਾਹਿਬ ਨੇ ਪੜ੍ਹਿਆ ਹੋਵੇ ਆਰਟੀਕਲ, ਬਹੁਤ ਚਰਚਾ 'ਚ ਰਿਹਾ ਸੀ। ਪਹਿਲੀ ਵਾਰ ਅਮਰੀਕਾ ਦੀ, ਮਤਲਬ ਪੂਰੀ ਅਮਰੀਕਾ ਦੀ ਜਿਹੜੀ ਖੁਫੀਆ ਏਜੰਸੀ ਹੈ ਉਹਦਾ ਜਿਹੜਾ ਚੀਫ ਰਿਹਾ ਹੋਵੇ, ਅੱਜ ਦੀ ਤਰੀਕ ਦੇ ਵਿੱਚ ਉਹਦੀ ਉਮਰ ਤਕਰੀਬਨ ਬਾਨਵੇਂ ਜਾਂ ਤਰਾਨਵੇਂ ਸਾਲ ਦੀ ਹੈ, ਬਵੰਜਾ ਜਾਂ ਪਚਵੰਜਾ ਸਾਲ ਅਮਰੀਕਨ ਏਜੰਸੀਜ਼ ਵਾਸਤੇ ਕੰਮ ਕੀਤਾ, ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਬਹੁਤ ਸਾਲ ਰਿਹਾ। ਈਵਨ ਕਿ ਅਗਰ ਵੱਡੇ ਤੋਂ ਵੱਡਾ ਕਿਸੇ ਦਾ ਸੰਤਰੀ ਮੰਤਰੀ ਕਿਸੇ ਹੋਰ ਕੰਟਰੀ ਦੇ ਵਿੱਚ ਅਗਰ ਕਿਸੇ ਨੇ ਮਤਲਬ ਹਾਈਡ ਕਰ ਲਿਆ ਆ ਜਾਂ ਕਿਸੇ ਨੇ ਮਤਲਬ ਕੰਪਰੋਮਾਈਜ਼ ਕਰਵਾਉਣਾ ਆ ਕੋਈ ਵੀ, ਤੇ ਉਹਨਾਂ ਡੀਲਸ ਦੇ ਕੰਟਰੀਜ਼ ਦੀਆਂ ਡੀਲਸ ਦੇ ਵਿੱਚ ਵੀ ਉਹ ਬੰਦਾ ਸ਼ਾਮਿਲ ਰਹਿੰਦਾ ਸੀਗਾ। ਵੀ ਅਗਰ ਕਿਸੇ ਨੇ ਕਿਸੇ ਕੰਟਰੀ ਦਾ ਕੋਈ ਬੰਦਾ ਕਿਡਨੈਪ ਕਰ ਲਿਆ ਜਾਂ ਕਿਸੇ ਦੀ ਡੀਲ ਕਰਾਉਣੀ, ਉਹ ਡੀਲਸ ਵੀ ਉਹ ਬੰਦਾ ਕਰਵਾਉਂਦਾ ਰਿਹਾ। ਉਹਨੇ ਪਹਿਲੀ ਵਾਰ ਇੱਕ ਬਹੁਤ ਵੱਡਾ ਆਰਟੀਕਲ ਲਿਖਿਆ, ਤੇ ਆਰਟੀਕਲ ਮਤਲਬ ਹੈਰਾਨੀ ਹੋਏਗੀ ਵੀ ਉਹਨੇ ਲਿਖਿਆ ਖਾਲਸਾ ਰਾਜ ਉੱਤੇ, ਖਾਲਿਸਤਾਨ ਦੇ ਉੱਤੇ।
ਉਹਨੇ ਕਲੀਅਰਲੀ ਉਸ ਆਰਟੀਕਲ ਦੇ ਵਿੱਚ ਇਹ ਗੱਲ ਕਹੀ ਹੈ ਵੀ ਅੰਗਰੇਜ਼ਾਂ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਬੇਵਕੂਫੀ ਰਹੀ ਜੋ ਉੱਨੀ ਸੌ ਸੰਤਾਲੀ ਦੇ ਵਿੱਚ ਸਿੱਖਾਂ ਨੂੰ ਉਹਨਾਂ ਦਾ ਰਾਜ ਨਹੀਂ ਦਿੱਤਾ। ਨਾਲ ਹੀ ਉਹਨੇ ਕਲੀਅਰ ਲਿਖਿਆ ਕਿ ਆਉਣ ਵਾਲੇ ਟਾਈਮ ਦੇ ਟਾਈਮ ਦੇ ਵਿੱਚ ਜਿਹੜੀ ਜੰਗ ਸ਼ੁਰੂ ਹੋਣੀ ਹੈ, ਉਸ ਜੰਗ ਦੇ ਵਿੱਚ ਉਹ ਚਾਈਨਾ ਵੱਲੋਂ ਸ਼ੁਰੂ ਹੋਊਗੀ, ਪਾਕਿਸਤਾਨ ਉਜੜੂਗਾ, ਲਹਿੰਦਾ ਚੜ੍ਹਦਾ ਪੰਜਾਬ ਉਜੜੂਗਾ। ਜੇ ਇਹ ਹੋਈ ਤਕਰੀਬਨ ਵੀਹ ਕਰੋੜ ਵੀਹ ਕਰੋੜ ਬੰਦੇ ਮਾਰੇ ਜਾਣਗੇ। ਤੇ ਜੇ ਇਹ ਘਾਣ ਬਚਾਉਣਾ ਹੈ ਤੇ ਇਹਦਾ ਅਸਰ ਸਿਰਫ ਇਹ ਨਹੀਂ ਹੈ ਵੀ ਇੱਧਰਲੇ ਪਾਸੇ ਹੋਣਾ, ਪੂਰੀ ਦੁਨੀਆ 'ਚ ਇਹਦਾ ਅਸਰ ਹੋਣਾ। ਤੇ ਜੇ ਤੁਸੀਂ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਚਾਹੁੰਦੇ ਹੋ ਤਾਂ ਤੁਹਾਨੂੰ ਸਿੱਖਾਂ ਨੂੰ ਉਹਨਾਂ ਦਾ ਖਾਲਸਾ ਰਾਜ ਦੇਣਾ ਪੈਣਾ ਆ। ਇਹ ਕੋਈ ਸਿੱਖ ਨਹੀਂ ਮੰਗ ਰਿਹਾ, ਇਹ ਉਸ ਕੰਟਰੀ ਦਾ ਜਿਹਨੂੰ ਅਸੀਂ ਕਹਿੰਦੇ ਆ ਯੂਨਾਈਟਿਡ ਸਟੇਟਸ ਆਫ ਅਮਰੀਕਾ। ਉਹਦਾ ਮਤਲਬ ਤੁਸੀਂ ਸਮਝਦੇ ਹੋਵੋਗੇ ਕਿ ਅਲੱਗ-ਅਲੱਗ ਉਹਨਾਂ ਦੀਆਂ ਸਟੇਟਸ ਵੀ ਨੇ ਨਾ, ਉਹ ਸਟੇਟਸ ਆਪਣੇ ਆਪ ਦੇ ਵਿੱਚ ਮੁਲਕ ਨੇ, ਪਰ ਉਹ ਸਾਰੇ ਸੰਧੀ ਨਾਲ ਜੁੜੇ ਹੋਏ ਨੇ। ਹੁਣ ਉਹਨਾਂ ਦਾ ਧਿਆਨ ਰੱਖਣਾ ਆ ਉਸ ਕੰਟਰੀ ਦੀ ਸੈਨੇਟ ਨੇ ਜਾਂ ਜਿਹੜੇ ਵੀ ਤੁਸੀਂ ਅਸੀਂ ਮੰਤਰੀ ਸੰਤਰੀ ਚੁਣ ਰਹੇ ਆ। ਪਰ ਕੋਈ ਵੀ ਪੀਐਮ, ਕੋਈ ਵੀ ਉੱਥੇ ਦਾ ਅਧਿਕਾਰੀ ਕਿਸੇ ਇੱਕ ਸਟੇਟ ਦੇ ਗਲ 'ਚ ਗੂਠਾ ਨਹੀਂ ਦੇ ਸਕਦਾ ਤੁਸੀਂ ਸਾਡੀ ਆਹ ਗੱਲ ਮੰਨਣੀ ਹੈ। ਮਿੰਟ 'ਚ ਸਟੇਟ ਆਪਣਾ ਸਟੈਂਡ ਕਲੀਅਰ ਕਰ ਸਕਦੀ। ਜਿੱਦਾਂ ਖਾਲਿਸਤਾਨ ਦੇ ਮਸਲੇ ਦੇ ਉੱਤੇ ਦੋ ਸਟੇਟਾਂ ਨੇ ਹਰੀ ਝੰਡੀ ਦਿੱਤੀ ਕਿ we are agree with the Khalistan thing, ਵੀ ਅਸੀਂ ਠੀਕ ਆ, ਸਿੱਖਾਂ ਨੂੰ ਖਾਲਿਸਤਾਨ ਮਿਲਣਾ ਚਾਹੀਦਾ ਹੈ। ਇਹਨਾਂ ਨੂੰ ਭਾਜੜਾਂ ਤਾਂ ਹੀ ਪਈਆਂ ਆ ਇੰਡੀਅਨ ਗਵਰਨਮੈਂਟ ਨੂੰ। I think ਅਗਰ ਮੈਂ ਗਲਤ ਨਹੀਂ ਹਾਂ, ਚੁਹੱਤਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਗਿਆ ਸੀ ਚਾਈਨਾ ਮਿਲਣ ਵਾਸਤੇ ਕਿ ਉਹਨਾਂ ਦੇ ਕੋਲ ਜਿਹੜਾ ਖਾਲਸਾ ਰਾਜ, ਆਕੂਪਾਈਡ ਖਾਲਸਾ ਰਾਜ ਹੈ, ਜਿਹਨੂੰ ਸਰਕਾਰੀ ਖਾਲਸਾ ਕਿਹਾ ਜਾਂਦਾ ਸੀ, ਕੁਝ ਇਲਾਕਾ ਚਾਈਨਾ ਦੇ ਕੋਲ ਹੈਗਾ ਆ। ਬੀਤੇ ਦਿਨੀ ਫੋਟੋਆਂ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈਆਂ ਸੀ, ਖਾਲਸਾ ਰਾਜ ਦੇ ਝੰਡੇ ਲੱਗੇ ਹੋਏ ਨੇ ਸਾਡੇ ਨਿਸ਼ਾਨ ਸਾਹਿਬ। ਚਾਰ ਕੁ ਸਾਲ ਪਹਿਲਾਂ ਹੀ ਫੋਟੋਆਂ ਬਹੁਤ ਵਾਇਰਲ ਹੋਈਆਂ ਸੀ, ਉਹ ਬਰਫ਼ ਦੇ ਵਿੱਚ ਲੱਗੇ ਹੋਏ ਨੇ। ਤੇ ਉਦੋਂ ਵੀ ਇਹਨਾਂ ਨੇ ਆਪਣੇ ਰਾਜਦੂਤ ਭੇਜੇ ਸੀਗੇ ਉੱਥੇ। ਤੇ ਉਦੋਂ ਚੁਹੱਤਰ ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪਾਈ ਗਿਆ ਤੇ ਨਾਲ I think Karamchand Gandhi ਦਾ ਵੀ ਮੁੰਡਾ ਸੀਗਾ, ਪੱਤਰਕਾਰ ਸੀਗਾ ਉਹ, ਉਹਦਾ ਹੀ ਉਹਦੀ ਹੀ ਕਿਤਾਬ ਦੇ ਵਿੱਚੋਂ ਇਹ ਮੈਂ ਪੜ੍ਹਿਆ ਸੀਗਾ। ਤੇ ਉਹਨਾਂ ਨੇ ਕਿਹਾ ਵੀ ਆਹ ਜਿਹੜਾ ਹੈ ਕਿ ਇਹ ਥਾਂ ਜਿਹੜੀ ਹੈ ਇੰਡੀਅਨ ਸਟੇਟ ਦੀ ਹੈ, ਇੰਡੀਆ ਦੀ ਹੈ, ਵੀ ਤੁਸੀਂ ਇਹ ਇੰਡੀਆ ਨੂੰ ਦਿਓ ਵਾਪਸ। ਤਾਂ ਉਹਨੇ ਕਿਹਾ ਸੀ no, this land is belongs to Khalsa Raj, ਸਰਕਾਰੇ ਖਾਲਸਾ। ਮਤਲਬ ਜਿੱਦਣ ਉਹ ਕਲੇਮ ਕਰਨਗੇ ਅਸੀਂ ਉਹਨਾਂ ਨੂੰ ਦਵਾਂਗੇ। Who the hell are you? Atal Bihari Vajpayee ਨੂੰ ਇਹ ਕਹਿ ਕੇ ਉਹਨਾਂ ਨੇ ਵਾਪਸ ਕੀਤਾ ਸੀ, ਔਨ ਰਿਕਾਰਡ ਕਿਤਾਬ ਦੇ ਵਿੱਚ। It means ਅਸੀਂ ਭੁੱਲ ਗਏ ਅਸੀਂ ਕਾਹਦੇ ਵਾਰਸ ਹਾਂ, ਕਿਹੜੇ ਖਿੱਤੇ ਦੇ ਵਾਰਸ ਹਾਂ। ਦੁਨੀਆ ਨੂੰ ਪਤਾ ਆ, ਯੂਐਨਓ ਨੂੰ ਪਤਾ ਆ, ਬਾਹਰ ਰੈਫਰੈਂਡਮਸ ਹੋ ਰਹੇ ਨੇ। ਨਹੀਂ ਤਾਂ ਉਰੇ ਬਹੁਤ ਅਖੌਤੀ ਨੇ। ਸਿੰਪਲ ਜਿਹੀ ਐਗਜ਼ਾਮਪਲ ਤੁਹਾਨੂੰ ਦਊਂਗਾ, ਅੰਮ੍ਰਿਤਪਾਲ ਦੀ ਫੋਟੋ ਲੱਗੀ ਹੈ ਪਿੱਛੇ, ਜਥੇਦਾਰ ਥਾਪ ਕੇ ਖਾਲਸਾ ਵੀਰ ਵਾਸਤੇ ਬੜਿਆ, ਕਿੰਨੀ ਭੀੜ ਸੀ ਮੈਨੂੰ ਆਪ ਦੱਸੋ ਪਿੱਛੇ ਕਿੰਨੀ ਭੀੜ ਸੀ ਉਹਦੇ ਪਿੱਛੇ। ਤੇ ਰੋਡੇ ਦੀ ਧਰ ਪਿੰਡ ਦੀ ਧਰਤੀ ਉੱਤੇ ਜਦੋਂ ਉਹਦੇ ਦਸਤਾਰਾਂ ਸਜਾਈਆਂ, ਕਿੰਨੀਆਂ ਸਜਾਈਆਂ ਸੀਗੀਆਂ। ਤੇ ਜਦੋਂ ਦਾ ਡਿਬਰੂਗੜ੍ਹ ਗਿਆ, ਮੈਨੂੰ ਦੱਸ ਦਿਓ ਜਿਨ੍ਹਾਂ ਨੇ ਦਸਤਾਰਾਂ ਬੰਨੀਆਂ ਸੀਗੀਆਂ ਉਹਨਾਂ ਵਿੱਚੋਂ ਇੱਕ ਜਥੇਬੰਦੀ ਨੂੰ ਸੜਕ ਉੱਤੇ ਜਾਂ ਕੋਰਟ ਦੇ ਵਿੱਚ ਜਾਂ ਦਿੱਲੀ ਤੱਕ ਪਹੁੰਚ ਕਰਦੇ ਦੇਖਿਆ? ਬਣਾ ਲਓ ਹੋਰ ਜਥੇਦਾਰ, ਲਾ ਲਓ ਅੱਗੇ।
ਸੋ ਦਲਾਲ ਕੌਮ ਦੇ ਸਾਡੇ ਵਿੱਚ ਨੇ, ਤੁਸੀਂ ਪਛਾਣਨੇ। ਦੇਖੋ, ਪਹਿਲਾਂ ਪਛਾਣਨੇ ਬਹੁਤ ਔਖੇ ਸੀ, ਔਰੰਗਾ ਆ, ਬਾਬਰ ਆ, ਮੱਸਾ ਰੰਗੜ ਆ, ਠੀਕ ਹੈ, ਮਹੰਤ ਨੇ, ਉਹ ਪਛਾਣਨੇ ਬਹੁਤ ਸੌਖੇ ਸੀ, ਸਾਡੇ ਦੁਸ਼ਮਣ ਸਾਡੇ ਸਾਹਮਣੇ ਸੀ। ਅੱਜ ਉਹ ਦੁਸ਼ਮਣ ਜਿਹੜੇ ਨੇ ਉਹ ਸਾਡੇ ਵਿੱਚ ਸਾਡੇ ਵਰਗੇ ਨੇ, ਤਾਂ ਚੰਗਾ ਹੋਊਗਾ ਵੀ ਤੁਸੀਂ ਅੱਖਾਂ ਖੋਲ੍ਹ ਲਓ। ਅਸੀਂ ਜਿਹਦੀ ਜਿਹਦੇ ਹੱਥ ਡੰਡਾ ਉਹਦੇ ਪਿੱਛੇ ਪਿੱਛੇ ਨਾ ਤੁਰੀਏ, ਕਿਉਂਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਰਵਾਉਣ ਵਾਲੇ ਉਹੀ ਸੀ ਜਿਹੜੇ ਟੱਬਰਾਂ ਨੂੰ ਜਾ ਕੇ ਉਹਦੇ ਸਰੋਪੇ ਪਾ ਰਹੇ ਨੇ, ਜਿਹੜੇ ਉਸ ਸਿੰਘਣੀ ਦੇ ਹੱਥੋਂ ਸਰੋਪਾ ਪਵਾ ਰਹੇ ਨੇ ਜਿਹਦਾ ਪਤੀ ਸਾਡੇ ਤਖਤ ਦਾ ਜਥੇਦਾਰ ਜਿਨ੍ਹਾਂ ਨੇ ਮਰਵਾਇਆ। ਐਵੀਡੈਂਸ ਨੇ ਸਾਹਮਣੇ, ਗਵਾਹ ਨੇ ਸਾਹਮਣੇ, ਕਿੰਨੇ ਕਿੰਨੇ ਕਿੱਥੇ ਕਿੱਥੇ ਕਿੱਥੋਂ ਕਿੱਥੋਂ ਫੋਨ ਕੀਤਾ ਉਹਨਾਂ ਦੇ ਗਵਾਹ ਵੀ ਨੇ ਸਾਹਮਣੇ, ਤੇ ਅਜਿਹੇ ਗਵਾਹ ਵੀ ਨੇ ਜਿਹੜੇ ਉਸ ਵੇਲੇ ਥਾਣੇ 'ਚ ਮੌਜੂਦ ਸੀ, ਜਿਹੜੇ ਅੱਜ ਤੱਕ ਮੀਡੀਆ ਸਾਹਮਣੇ ਨਹੀਂ ਆਏ, ਪਰ ਦੱਸਦੇ ਨੇ, ਮੇਰੇ ਚੈਨਲ ਤੇ ਫੋਨ ਉਸ ਪਏ ਹੋਏ ਨੇ, ਉਹਨਾਂ ਦੇ ਡਰਾਈਵਰ ਤੱਕ ਦੱਸਦੇ ਨੇ ਵੀ ਕੌਂਕੇ ਜੀ ਦੇ ਨਾਲ ਕੀ ਕੀ ਕੀਤਾ। ਕਿਸੇ ਨੇ ਨਹੀਂ ਸੀ ਦੱਸਿਆ ਗਿਆਰਾਂ ਟੋਟੇ ਕੀਤੇ ਸੀ, ਪਰ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਗਿਆਰਾਂ ਟੋਟੇ ਕਰਕੇ ਸਤਲੁਜ 'ਚ ਸੁੱਟਿਆ, ਤਾਂ ਉਹਨਾਂ ਨੂੰ ਸ਼ੌਕ ਨਹੀਂ ਸੀ, ਉਹਨਾਂ ਨੇ ਸੱਚਾਈ ਦੇ ਨਾਲ ਦੱਸਿਆ ਜੋ ਅੱਖੀਂ ਦੇਖਿਆ ਹੱਡੀਂ ਹੰਢਾਇਆ, ਵੀ ਉਹ ਬਾਣੀ ਪੜ੍ਹਦੇ ਸੀ ਤੇ ਸਟੋਵ ਦੇ ਉੱਤੇ ਤੱਤਾ ਕਰਕੇ ਬਾਜ ਉਹਨਾਂ ਦੀ ਜ਼ੁਬਾਨ ਤੇ ਬਾਰ-ਬਾਰ ਲਾਇਆ ਗਿਆ ਕਿ ਤੂੰ ਚੁੱਪ ਕਰ, ਬਾਣੀ ਪੜ੍ਹਨੀ ਬੰਦ ਕਰ। ਉਹ ਜਿਉਂਦੇ ਸੀ ਜਦੋਂ ਉਹਨਾਂ ਦੇ ਗੋਡੇ ਵੱਢਣੇ ਸ਼ੁਰੂ ਕੀਤੇ ਗਏ ਤੇ ਕੋਈ ਤੀਜਾ ਪਿਆ ਸੀ ਜਿੱਥੋਂ ਨਹੀਂ ਦੇਖਿਆ ਗਿਆ, ਉਹਦੀ ਚੀਕ ਨਿਕਲੀ। ਇੱਕ ਧੀ ਸੀ ਜਿਹਦੇ ਨਾਲ ਜ਼ਬਰ ਲਗਾਤਾਰ ਉਸੇ ਥਾਣੇ ਦੇ ਵਿੱਚ ਹੋ ਰਿਹਾ ਸੀ। ਸਭ ਕੁਝ ਪਤਾ ਹੈ ਇਹਨਾਂ ਨੂੰ, ਪਰ ਇਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜਨੀ ਹੈ। ਤਰਾਨਵੇਂ 'ਚ ਇੱਕ ਜਨਵਰੀ ਨੂੰ ਮਰਵਾਇਆ ਸੀਗਾ, ਸਤਾਨਵੇਂ 'ਚ ਸਕੀਮ ਲਾਈ ਬਾਦਲਾਂ ਨੇ, ਅਸੀਂ ਇਨਸਾਫ ਦਿੰਨੇ ਆ। ਉਹਨਾਂ ਦਾ ਜਿਹੜਾ ਮੈਨੀਫੈਸਟੋ ਸੀਗਾ ਉਹਦੇ ਵਿੱਚ ਬਕਾਇਦਾ ਲਿਖਿਆ ਸੀ ਇਨਸਾਫ ਦਵਾਂਗੇ। ਉਸ ਤੋਂ ਬਾਅਦ ਸਰਕਾਰ ਬਣ ਗਈ, ਉਸ ਤੋਂ ਬਾਅਦ ਡੇਢ ਸਾਲ ਬਾਅਦ ਇਹਨਾਂ ਨੂੰ ਚੇਤੇ ਆਇਆ ਵੀ ਹੁਣ ਸਾਨੂੰ ਕਮਿਸ਼ਨ, ਉਹ ਵੀ ਜਦੋਂ ਜਾਗਦੀ ਜ਼ਮੀਰਾਂ ਵਾਲੇ ਸਿੱਖਾਂ ਨੇ ਇਹਨਾਂ ਨੂੰ ਲਾਹਣਤਾਂ ਪਾਈਆਂ ਵੀ ਤੁਸੀਂ ਤਾਂ ਇਸ ਮੁੱਦੇ ਦੇ ਉੱਤੇ ਸਰਕਾਰ ਬਣਾਈ ਸੀ। ਡੇਢ ਸਾਲ ਬਾਅਦ ਬੀਬੀ ਤਿਵਾੜੀ ਕਮਿਸ਼ਨ ਬਣਿਆ, ਰਿਪੋਰਟ ਬਣ ਕੇ ਆਈ, ਗੋਡੇ ਥੱਲੇ ਦੱਬ ਕੇ ਰੱਖੀ। ਉਸ ਤੋਂ ਬਾਅਦ ਵੀ ਦਸ ਸਾਲ ਸੱਤਾ 'ਤੇ ਰਹੇ ਆ, ਪੰਜ ਸਾਲ ਉਹ, ਦਸ ਸਾਲ ਉਸ ਤੋਂ ਬਾਅਦ ਸੱਤ 'ਚ ਸੱਤਾ ਦੇ ਆਂਦੇ ਹੀ ਰਾਮ ਰਹੀਮ ਨੂੰ ਚੋਲਾ ਬਣਾ ਕੇ ਭੇਜਤਾ, ਗੁਰੂ ਕਲਗੀਧਰ ਦਾ ਨਵਾਂ ਸਿਆਪਾ ਕੌਮ 'ਚ ਪਾਤਾ। ਪੰਦਰਾਂ 'ਚ ਬੇਅਦਬੀਆਂ ਹੋ ਗਈਆਂ। ਕੌਂਕੇ ਜੀ ਦਾ ਮਸਲਾ ਕਿਸੇ ਨੂੰ ਯਾਦ ਨਹੀਂ। ਪਿਛਲੇ ਪੰਜ ਮਹੀਨੇ ਤੋਂ ਆਪਣੇ ਚੈਨਲ ਦੇ ਉੱਤੇ ਮੈਂ ਲਗਾਤਾਰ ਰੌਲਾ ਪਾ ਰਿਹਾ ਸੀ ਕਿ ਫਾਈਲ ਕੱਢੋ। ਹੁਣ ਫੇਰ ਤੋਂ ਜਦੋਂ ਫਾਈਲ ਨਿਕਲੀ ਆ ਤੇ ਇਹਨਾਂ ਨੂੰ ਲੱਗਿਆ ਵੀ ਉਦੋਂ ਵੀ ਤਾਂ ਸਤਾਨਵੇਂ 'ਚ ਸਰਕਾਰ ਬਣ ਗਈ ਸੀ ਕੌਂਕੇ ਦੇ ਮਸਲੇ, ਤਾਂ ਕੀ ਹੋਇਆ ਅਸੀਂ ਮਰਵਾਇਆ। ਫੇਰ ਤੋਂ ਇੱਕ ਵਾਰ ਇਹੀ ਕਾਰਡ ਖੇਡ ਕੇ ਦੇਖ ਲੈਂਦੇ ਆ, ਸੰਗਤ ਨੂੰ ਬੇਵਕੂਫੀ ਬਣਾਉਣਾ ਆ। ਘਰੇ ਜਾ ਕੇ ਸਿੰਘਣੀ ਦੇ ਹੱਥੋਂ ਜਿਹੜੀ ਦਰਖਾਸਤ ਤੁਹਾਡੇ ਸਾਹਮਣੇ ਬਹੁਤ ਵਾਰ ਮੈਂ ਐਕਸਪਲੇਨ ਕਰ ਦਿੱਤੀ ਹੈ ਦਿੱਤੀ ਹੈ, ਉਹਦੇ ਵਿੱਚ ਸਾਰੇ ਬੰਦੇ ਕੌਂਕੇ ਜੀ ਦੇ ਕਾਤਲ ਜਿਹੜੇ ਦੱਸੇ ਗਏ ਚਾਰ ਚਾਰ ਬੰਦੇ ਕੀ ਬੈਲਟ ਤੜਾ ਕੇ ਜਿਹਨਾਂ ਤੋਂ ਭੱਜੇ ਕੌਂਕੇ ਜੀ ਫਰਾਰ ਹੋ ਗਏ, ਉਹ ਵੀ ਉਹਨਾਂ ਦੇ ਨਾਮ ਨਹੀਂ ਹੈਗੇ। ਜਿਹਨਾਂ ਨੇ ਕਤਲ ਦੇ ਇਲਜ਼ਾਮ 'ਚ ਚੱਕਿਆ ਸੀ ਉਹਨਾਂ ਨੂੰ ਘਰੋਂ, ਉਹਨਾਂ ਦੇ ਵੀ ਨਾਮ ਨਹੀਂ ਹੈਗੇ। ਹੋਰ ਜਿਹੜੇ ਵੀ ਮੇਨ ਅਕਿਊਜ਼ਡ ਸੀਗੇ, ਜਿਹੜੇ ਦੋਸ਼ੀ ਮੇਨ ਸੀਗੇ, ਉਹ ਸਾਰੇ ਉਸੇ ਕੰਪਲੇਨ ਦੇ ਵਿੱਚ ਬਰੀ ਨੇ ਜਿਹੜੀ ਉਹਨਾਂ ਦੀ ਸਿੰਘਣੀ ਤੋਂ ਦਵਾਈ ਗਈ ਹੈ ਗੁਰਮੇਲ ਕੌਰ ਦੇ ਕੋਲੋਂ। ਪਰ ਫਿਰ ਵੀ ਬਹੁਤ ਜਿਹੜੇ ਸੁਹਿਰਦ ਸਾਡੇ ਵਕੀਲ ਹੈਗੇ ਨੇ, ਉਹਨਾਂ ਨੇ ਲੈਟਰਸ ਉਹਨਾਂ ਨੂੰ ਭੇਜੇ ਨੇ, ਚੌੜਾ ਜੀ ਵਰਗਿਆਂ ਨੇ ਸਾਰੀ ਡਿਟੇਲ ਭੇਜੀ ਵੀ ਆਹ ਚੀਜ਼ਾਂ ਐਡ ਕਰਵਾਈਆਂ ਜਾਣ।
ਤੇ ਜੇ ਅਸੀਂ ਆਪਣੇ ਰਾਜ ਭਾਗ ਤੇ ਖੜੇ ਹੁੰਦੇ ਤਾਂ ਸਾਨੂੰ ਕਹਿਣਾ ਨਾ ਪੈਂਦਾ ਆਹ ਚੀਜ਼ਾਂ ਐਡ ਕਰਵਾਈਆਂ ਜਾਣ। ਤੇ ਇਹ ਚੀਜ਼ਾਂ ਐਡ ਕਰਵਾਉਣ ਵਾਸਤੇ ਆ ਦੋ ਚਾਰ ਦਸ ਦੀ ਲੋੜ ਨਹੀਂ ਹੈਗੀ। ਇੱਕ ਇੱਕ ਪਰਿਵਾਰ ਦੇ ਘਰ ਦੇ ਵਿੱਚ ਤੁਹਾਨੂੰ ਆਪ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਵੀ ਅਸੀਂ ਆਪਣਾ ਖੁਦ ਦਾ ਖਿੱਤਾ ਲੈਣਾ ਆ ਜਾਂ ਇਹਨਾਂ ਦੀਆਂ ਜੁੱਤੀਆਂ ਖਾ ਕੇ ਗੁਲਾਮ ਬਣ ਕੇ ਰਹਿਣਾ ਆ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ। ਇਹ ਸਿਰਫ ਕਹਿਣ ਮਾਤਰ ਨਹੀਂ ਵੀ ਅਸੀਂ ਖੜ ਕੇ ਪ੍ਰਚਾਰ ਦਈਏ। ਆਪਣੇ ਪਿੰਡਾਂ ਦੇ ਵਿੱਚ, ਆਪਣੇ ਮੁਹੱਲਿਆਂ ਦੇ ਵਿੱਚ ਆਪਣੀ ਪਹਿਲਾਂ ਤਾਂ ਭਾਈਚਾਰਕ ਸਾਂਝ ਵਧਾਓ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਬੋਧੀ ਆ, ਚਾਹੇ ਜੈਨੀ ਹੈ। ਇਹ ਜਿਹੜੇ ਤੁਸੀਂ ਸਿਆਸਤ ਪਿੱਛੇ ਲਾ ਕੇ ਪਾੜ ਪਾਏ ਆ ਨਾ, ਇਹਨਾਂ ਪਾੜਾਂ ਨੇ ਬੇੜਾ ਗਰਕ ਕੀਤਾ ਆ। ਤੁਸੀਂ ਆਪਸ ਦੇ ਵਿੱਚ ਭਾਈਚਾਰਕ ਸਾਂਝ ਵਧਾਓ। ਤੁਸੀਂ ਪੰਜਾਬੀ ਬੋਲਦੇ ਖਿੱਤੇ ਦੇ ਮਾਲਕ ਹੋ, ਚਾਹੇ ਹਿੰਦੂ ਹੋ, ਚਾਹੇ ਮੁਸਲਮਾਨ ਹੋ, ਚਾਹੇ ਕਿਸੇ ਹੋਰ ਧਰਮ ਤੋਂ ਬਿਲੋਂਗ ਕਰਦੇ ਹੋ। ਬਸ ਜਿਹੜੇ ਇਮੀਗ੍ਰੇਟ ਭਈਏ ਹੋਏ ਉਹਨਾਂ ਨੂੰ ਛੱਡ ਕੇ, ਮੈਂ ਕਲੀਅਰ ਕਰਦਾ, ਨਹੀਂ ਤਾਂ ਉਹ ਵੀ ਵਿੱਚ ਹੀ ਸਮਝਣ ਆਪਣੇ ਨੂੰ ਲੱਗ ਪੈਂਦੇ ਆ। ਸੋ ਮੈਂ ਅੰਤਤः ਇਹੀ ਕਹਾਂਗਾ, ਇਹ ਉਹ ਕੌਮ ਹੈ ਜਿਹਨੇ ਜਦੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਸਰਹੰਦ ਫਤਿਹ ਕਰ ਲਈ ਸੀ ਨਾ, ਤਾਂ ਸਾਹਮਣੇ ਉਹਦੇ ਮੁਸਲਮਾਨਾਂ ਦੀਆਂ ਦੋ ਮਜ਼ਾਰਾਂ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨੂੰ ਹੱਥ ਤੱਕ ਨਹੀਂ ਸੀ ਲਾਇਆ, ਉਹ ਅੱਜ ਵੀ ਉੱਥੇ ਖੜੀਆਂ ਨੇ। ਅਸੀਂ ਆਪਣੇ ਗੁਰੂ ਘਰਾਂ ਦੇ ਬੇੜੇ ਗਰਕ ਕਰ ਲਏ ਆ, ਇਤਿਹਾਸ ਮਿੱਟੀ ਕਰਤਾ, ਪਰ ਸਿੱਖ ਕੌਮ ਉਹ ਨਹੀਂ ਜੋ ਕਿਸੇ ਦਾ ਇਸ਼ਟ ਸਥਾਨ ਢਾਹ ਕੇ ਆਪਣਾ ਨਵਾਂ ਬਣਾ ਕੇ ਤਾਂ ਫੇਰ ਉਹਦੇ ਵਿੱਚ ਅਸੀਂ ਆਤਮਾ ਫੂਕਣ ਦੀ ਕੋਸ਼ਿਸ਼ ਕਰੀਏ, ਉਹ ਵੀ ਇਹ ਕਹਿ ਕੇ ਕਿ ਪੂਰਾ ਹੋ ਗਿਆ ਜੀ ਸਾਡਾ ਮੰਦਿਰ, ਠੀਕ ਹੈ, ਪ੍ਰਾਣ ਪ੍ਰਤਿਸ਼ਠਾ ਕਰ ਰਹੇ। ਤੇ ਉਹਨਾਂ ਦੇ ਆਪਣੇ ਜਿਹੜੇ ਸੀਨੀਅਰ ਚਾਰ ਮੱਠਾਂ ਦੇ ਆਗੂ ਨੇ, ਉਹ ਕਹਿੰਦੇ ਨੇ ਅਧੂਰੇ ਮੰਦਿਰ ਦੇ ਵਿੱਚ ਕੀਤੀ ਗਈ ਪ੍ਰਾਣ ਪ੍ਰਤਿਸ਼ਠਾ ਕਦੇ ਕਬੂਲ ਨਹੀਂ ਹੁੰਦੀ ਤੇ ਉਹਨੂੰ ਹੋਣੀ ਵੀ ਨਹੀਂ, ਕਿਉਂਕਿ ਧੋਖੇ ਦੇ ਨਾਲ ਕਦੇ ਜੰਗਾਂ ਹਮੇਸ਼ਾ ਵਾਸਤੇ ਨਹੀਂ ਜਿੱਤੀਆਂ ਜਾਂਦੀਆਂ। ਅਸੀਂ ਹਿੱਕ ਦੇ ਜ਼ੋਰ ਤੇ ਪਹਿਲਾਂ ਵੀ ਰਾਜ ਕੀਤਾ ਆ, ਅੱਗੇ ਵੀ ਕਰਾਂਗੇ, ਪਰ ਕਦੇ ਕਿਸੇ ਨਾਲ ਧੱਕਾ ਨਾ ਕੀਤਾ, ਨਾ ਕਰਾਂਗੇ। ਇਹ ਭਰੋਸਾ ਸਾਨੂੰ ਹੋਣਾ ਚਾਹੀਦਾ। ਜੋ ਸਾਡਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉੱਤੇ ਰਹਾਂਗੇ। ਪਰ ਜਿਹੜੇ ਮਸੰਦ ਗਾਤਰੇ ਚੋਲਿਆਂ ਵਾਲੇ ਆ ਗਏ ਆ, ਛਾਨਣਾ ਹੁਣ ਉਹ ਤਾਂ ਹੈ ਨਹੀਂ ਕਲਗੀਧਰ ਵੀ ਕੜਾਹੇ ਉਹ ਚਾੜੂਗਾ ਮਸੰਦਾਂ ਵਾਸਤੇ, ਹੁਣ ਛਾਨਣਾ ਸਾਨੂੰ ਲਾਣਾ ਪੈਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।